ਇੱਕ 11ਵੀਂ ਕਲਾਸ ਦੇ ਵਿਦਿਆਰਥੀ ਦੇ ਨਾਲ ਸਕੂਲ ਦੇ ਬਾਥਰੂਮ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਕਾਰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਉਸ ਵਿਦਿਆਰਥੀ ਦੇ ਮੁਤਾਬਿਕ ਇੱਕ ਉਸ ਦੀ ਕਲਾਸ ਦਾ ਵਿਦਿਆਰਥੀ ਜੂਨੀਅਰ ਬੱਚਿਆਂ ਦੇ ਨਾਲ ਪੰਗੇ ਲੈ ਰਿਹਾ ਸੀ ਤੇ ਜਦੋਂ ਉਸਨੇ ਉਸ ਨੂੰ ਮਨਾ ਕੀਤਾ ਕਿ ਅਜਿਹਾ ਨਾ ਕਰੇ, ਤਾਂ ਗੁੱਸੇ 'ਚ ਆਏ ਉਸ ਵਿਦਿਆਰਥੀ ਨੇ ਹੋਰ 7 ਤੋਂ 8 ਵਿਦਿਆਰਥੀਆਂ ਨੂੰ ਸੱਦਿਆ ਤੇ ਜਿਵੇਂ ਹੀ ਉਹ ਬਾਥਰੂਮ ਦੇ ਵਿੱਚ ਜਾਂਦਾ ਤਾਂ ਉੱਥੇ ਆ ਕੇ ਉਸਦੇ ਸਿਰ ਤੇ ਵਾਰ ਕੀਤਾ ਜਾਂਦਾ ਹੈ। ਕਿਸੇ ਚੀਜ਼ ਦੇ ਨਾਲ ਵਾਰ ਕੀਤਾ ਜਾਂਦਾ ਹੈ ਉਸਦੇ ਸਿਰ ਦੇ ਵਿੱਚ। ਫਿਰ ਉਸ ਤੋਂ ਬਾਅਦ ਉਸ ਦੇ ਨਾਲ ਬਾਥਰੂਮ 'ਚ ਕੁੱਟਮਾਰ ਕੀਤੀ ਜਾਂਦੀ ਹੈ। ਹਾਲਾਂਕਿ ਕੁੱਟਮਾਰ ਤੋਂ ਬਾਅਦ ਜਿਵੇਂ ਹੀ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਸਾਰੇ ਹੀ ਮਾਮਲੇ ਦਾ ਭੇਤ ਖੁੱਲ੍ਹਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਾਭਾ ਦੇ ਇੱਕ ਨਾਮੀ ਸਕੂਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ 11ਵੀਂ ਕਲਾਸ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਪ੍ਰਭਪ੍ਰੀਤ ਸਿੰਘ ਦੇ ਨਾਲ ਕੁੱਟਮਾਰ ਹੋਈ ਹੈ। ਦੱਸਿਆ ਜਾ ਰਿਹਾ ਕਿ ਕਿਸੇ ਨੂੰ ਉਹ ਬਚਾਉਣ ਦੇ ਲਈ ਗਿਆ ਸੀ ਤੇ ਉੱਥੇ ਹੀ ਉਹਨਾਂ ਨੇ ਹਮਲਾ ਕਰ ਦਿੱਤਾ। ਉਸ ਤੋਂ ਬਾਅਦ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਹੁਣ ਉਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਕੂਲ ਦੀ ਮੈਨੇਜਮੈਂਟ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਲੱਖਾਂ ਰੁਪਏ ਦੀ ਫੀਸ ਖਰਚ ਕੇ ਆਪਣੇ ਬੱਚੇ ਨੂੰ ਇਸ ਸਕੂਲ ਵਿੱਚ ਪਾਇਆ ਸੀ, ਪਰ ਇੱਥੇ ਵੀ ਲਗਾਤਾਰ ਗੁੰਡਾਗਰਦੀ ਹਾਵੀ ਹੁੰਦੀ ਜਾ ਰਹੀ ਹੈ, ਕਿਉਂਕਿ 8 ਵਿਦਿਆਰਥੀਆਂ ਦੇ ਵੱਲੋਂ ਇਸ ਵਿਦਿਆਰਥੀ ਤੇ ਹਮਲਾ ਕੀਤਾ ਗਿਆ, ਜਿਸ ਦੇ ਕਾਰਨ ਇਸ ਦੇ ਸਿਰ ਤੇ, ਅੱਖ ਦੇ ਕੋਲ ਅਤੇ ਹੋਰ ਕਈ ਥਾਵਾਂ ਉੱਤੇ ਡੂੰਘੀਆਂ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸਾਡੀ ਪ੍ਰੈਪ ਚੱਲ ਰਹੀ ਸੀ ਅਤੇ ਇੱਕ ਮੇਰੇ ਸੇਮ ਕਲਾਸ ਦਾ ਬੱਚਾ ਉਹ ਜੂਨੀਅਰ ਨੂੰ ਕੁੱਟ ਰਿਹਾ ਸੀ ਬੇਫਾਲਤੂ, ਅਤੇ ਮੈਂ ਉਹਨੂੰ ਕਿਹਾ ਵੀ ਇੱਦਾਂ ਬੇਫਾਲਤੂ ਨਾ ਮਾਰ, ਅਤੇ ਉਹ ਮੈਨੂੰ ਕਹਿੰਦਾ ਤੂੰ ਮੈਨੂੰ ਨਾ ਦੱਸ, ਤੂੰ ਚੁੱਪ ਕਰਕੇ ਬਹਿ ਜਾ। ਅਤੇ ਮੈਂ ਉਹਨੂੰ ਵਾਰੀ ਵਾਰੀ ਬੁਲਾਈ ਗਿਆ, ਉਹਨੇ ਇਗਨੋਰ ਕੀਤਾ। ਫਿਰ ਮੈਂ ਚੁਟਕੀ ਮਾਰੀ ਅਤੇ ਉਹ ਕਹਿੰਦਾ ਵੀ ਐਂ ਕਿਉਂ ਕਰੀ ਜਾਂਦਾ, ਐਂ ਕਿਉਂ ਬੁਲਾਉਂਦਾ ਪਿਆ? ਅਤੇ ਮੈਂ ਕਿਹਾ ਵੀ ਐਂ ਹੀ ਬੁਲਾਈਦਾ, ਤੂੰ ਇਗਨੋਰ ਕਰ ਰਿਹਾ। ਅਤੇ ਉਹ ਕਹਿੰਦਾ ਤੂੰ ਘਰੇ ਆਪ ਐਂ ਬੁਲਾਉਂਦਾ ਹੋਏਗਾ ਆਪਦੇ ਭਰਾ ਨੂੰ ਕੁੱਤੇ ਵਾਂਗੂ, ਮੈਨੂੰ ਨਾ ਬੁਲਾ। ਅਤੇ ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਬੇਫਾਲਤੂ ਨਾ ਬੋਲ। ਫਿਰ ਉਹਨੇ ਗਾਲ੍ਹ ਕੱਢੀ ਅਤੇ ਫਿਰ ਮੈਂ ਉਹਨੂੰ ਕਿਹਾ ਵੀ ਪ੍ਰੈਪ 'ਚ ਜੂਨੀਅਰ ਬੈਠੇ ਆ, ਪ੍ਰੈਪ ਤੋਂ ਬਾਅਦ ਆਪਾਂ ਆਰਾਮ ਨਾਲ ਕੋਈ ਨਹੀਂ ਗੱਲ ਕਰ ਲੈਂਦੇ ਹਾਂ, ਹਾਲੇ ਤੂੰ ਐਵੇਂ ਸੀਨ ਕ੍ਰੀਏਟ ਨਾ ਕਰ। ਅਤੇ ਪ੍ਰੈਪ ਖਤਮ ਹੋਣ ਤੋਂ ਬਾਅਦ ਮੈਂ ਨੋਰਮਲੀ ਵਾਸ਼ਰੂਮ ਗਿਆ ਅਤੇ ਪਿੱਛੋਂ ਕਿਸੇ ਨੇ ਸਿਰ 'ਚ ਕੁਛ ਮਾਰਿਆ। ਮੈਂ ਫਿਰ ਬਾਅਦ 'ਚੋਂ ਮੇਰਾ ਸਿਰ ਕੰਧ 'ਚ ਮਾਰ ਕੇ ਅਤੇ ਮੈਨੂੰ ਲੰਮਾ ਪਾ ਤਾ ਅਤੇ ਮੇਰੇ ਬਹੁਤ ਕੁਛ ਮਾਰਿਆ, ਮੁੱਕੇ, ਲੱਤਾਂ, ਸਾਰਾ ਕੁਛ।
ਕਿੰਨੇ ਕਿੰਨੇ ਜਣੇ ਸੀ?
8-9 ਜਣੇ ਸੀ।
ਕੀ ਕੁਛ ਕਿਸ ਚੀਜ਼ ਨਾਲ ਹਮਲਾ ਕੀਤਾ?
ਕੁਛ ਸੀ ਉਹਨਾਂ ਕੋਲ, ਮੈਨੂੰ ਪਤਾ ਨਹੀਂ ਲੱਗਿਆ, ਬਹੁਤ ਜ਼ੋਰ ਦੀ ਸਿਰ 'ਤੇ ਵੱਜਿਆ ਸੀ।
ਇਹ ਮੇਰਾ ਛੋਟਾ ਬ੍ਰਦਰ ਹੈ ਜੀ, ਕਰੀਬਨ ਮੇਰੇ ਤੋਂ 10 ਸਾਲ ਛੋਟਾ ਹੈ ਤੇ ਬਚਪਨ ਦੇ ਵਿੱਚ ਹੀ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ। ਸੋ ਘਰ ਦਾ ਮਾਹੌਲ ਉਹੋ ਜਿਹਾ ਸੀ, ਇਸ ਕਰਕੇ ਅਸੀਂ ਇਹਨੂੰ ਹੋਸਟਲ 'ਚ ਪੜ੍ਹਨ ਪਾਇਆ। ਸੋ ਮਤਲਬ ਤੁਹਾਨੂੰ ਪਤਾ ਹੈ ਆਪਣੇ ਪੰਜਾਬ ਦੇ ਹਾਲਾਤ ਖਰਾਬ ਹੈ, ਸ਼ਰੀਕੇਬਾਜ਼ੀ ਬੜੀਆਂ ਗੱਲਾਂ। ਅਸੀਂ ਤਾਂ ਡਰਦੇ ਮਾਰਿਆਂ ਨੇ ਹੋਸਟਲ 'ਚ ਪਾਇਆ ਸੀਗਾ, ਪਰ ਅਸੀਂ ਇੰਨਾ ਪਛਤਾ ਰਹੇ ਹਾਂ ਵੀ ਜਿਹਦਾ ਕੋਈ ਅੰਤ ਨਹੀਂ ਹੈਗਾ। ਇੱਦੂ ਤਾਂ ਬੱਚੇ ਨੂੰ ਆਪਦੇ ਕੋਲ ਰੱਖਦੇ, ਘੱਟੋ ਘੱਟ ਸਾਡਾ ਬੱਚਾ ਸੇਫ ਸੀ, ਕੋਈ ਉਹ 'ਤੇ ਗੁੰਡਾਗਰਦੀ ਨਾ ਹੁੰਦੀ, ਕੁੱਟਮਾਰ ਨਾ ਹੁੰਦੀ।
ਇਸ ਚੀਜ਼ ਦਾ ਬੜਾ ਪਛਤਾਵਾ ਹੈ ਸਾਨੂੰ ਵੀ ਇਹ ਬਹੁਤ ਗਲਤ ਸਟੈਪ ਚੱਕਿਆ।
ਨਾਮੀ ਸਕੂਲ।
ਜਿਹੜੇ ਹੈੱਡ ਮਾਸਟਰ ਸੀਗੇ ਸਾਡੇ ਜਗਮੀਤ ਸਰ, ਉਹਨਾਂ ਦੇ ਟਾਈਮ ਦੇ ਵਿੱਚ ਇੱਥੇ ਚਿੜੀ ਵੀ ਨਹੀਂ ਫਰਕਦੀ ਹੁੰਦੀ ਸੀ, ਜਿਵੇਂ ਆਪਾਂ ਪੰਜਾਬੀ ਦੀ ਭਾਸ਼ਾ 'ਚ ਕਹਿ ਦਿੰਦੇ ਹਾਂ। ਦੇਖੋ, ਸਕੂਲ ਕੋਈ ਚੰਗਾ ਨਹੀਂ ਹੁੰਦਾ, ਮਾੜਾ ਨਹੀਂ ਹੁੰਦਾ, ਮਾੜਾ ਹੁੰਦਾ ਉਹਦੀ ਮੈਨੇਜਮੈਂਟ। ਔਰ ਇਹ ਨਹੀਂ ਹੈਗਾ, ਇਹ ਕੋਈ ਪਹਿਲਾ ਕੇਸ ਨਹੀਂ ਹੈਗਾ। ਸਾਡੇ 4 ਬੱਚੇ ਇੱਥੇ ਪੜ੍ਹਦੇ, ਇੱਕ ਬੱਚਾ ਹਰਮਨ ਜਮੁਨਾ ਹਾਊਸ ਦੇ ਵਿੱਚ ਹੈ, ਉਹਦੇ ਨਾਲ ਇਹੀ ਘਟਨਾ 2 ਮਹੀਨੇ ਪਹਿਲਾਂ ਹੋ ਕੇ ਹਟੀ।
ਤੇ ਕਿੱਥੇ ਨੇ ਲੱਗੀ ਹੈ?
ਜ਼ਿਆਦਾ ਉਹਦੇ ਫੇਸ 'ਤੇ।
ਤੇ ਜਿਹਦੇ ਅੱਖ ਤੇ ਵੀ ਕਾਫੀ ਲੱਗੀ ਆ, ਤੇ ਕੋਈ ਅੱਖ ਦਾ ਫਿਰ ਓਪੀਨੀਅਨ ਲੈਣਾ ਪਊਗਾ।
ਉਹ ਓਪੀਨੀਅਨ ਦਿੱਤਾ ਜਾ ਚੁੱਕਿਆ ਹੈ ਤੇ ਫਾਈਲ ਵਿੱਚ ਸਭ ਨੋਟ ਕਰ ਦਿੱਤਾ ਗਿਆ ਹੈ ਤੇ ਐਮਐਲਸੀ ਸਾਰਾ ਥਾਣੇ ਭੇਜਿਆ ਜਾ ਚੁੱਕਿਆ।
ਚੀਟਿੰਗ ਵੀ ਹੋਈ ਹੈ ਕਿਤੇ?
ਜੀ ਨਹੀਂ।
ਕਿੰਨੀ ਕੁ ਉਮਰ ਹੈ?
17 ਸਾਲ।
ਮੈਂ ਤਾਂ ਜੀ ਹੁਣੇ ਹਜੇ ਬਾਹਰੋਂ ਹੀ ਆ ਰਿਹਾ, ਮੈਨੂੰ ਹਜੇ ਇਹਦੇ ਬਾਰੇ ਪਤਾ ਨਹੀਂ, ਹਜੇ ਗੱਲ ਕਰਨੀ ਆ ਪੇਰੈਂਟਸ ਦੇ ਨਾਲ।
ਕਿੰਨਾ ਕੁ ਵਾਜਬ ਮੰਨਦੇ ਹੋ ਜੋ ਸਕੂਲ ਵਿੱਚ ਜੇ ਇਸ ਤਰ੍ਹਾਂ ਦੀ ਗੁੰਡਾਗਰਦੀ ਹੋਣ ਲੱਗ ਗਈ?
ਨਹੀਂ, ਇੱਦਾਂ ਦਾ ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗੀ।
ਨਾਮੇ ਸਕੂਲ ਦਾ ਸੱਟਾਂ ਤਾਂ ਲੱਗੀਆਂ, ਤੁਸੀਂ ਦੇਖਿਆ?
ਨਹੀਂ, ਹਾਂ, ਮੈਂ ਹਜੇ ਤਾਂ ਮਿਲਿਆ ਹੀ ਨਹੀਂ, ਮੈਂ ਤੁਹਾਡੇ ਸਾਹਮਣੇ ਅੰਦਰ ਵੀ ਨਹੀਂ ਗਿਆ। ਹਾਂਜੀ, 11th class ਦਾ ਬੱਚਾ ਹੈ।
ਕਿਹੜੀ ਕਲਾਸ ਦਾ ਸਟੂਡੈਂਟ?
ਕੀ ਨਾਮ ਆ ਜੀ?
ਪ੍ਰਭਪ੍ਰੀਤ ਹੈ।
ਕਿੰਨੇ ਦਿਨ ਇਹਨੇ ਅੰਦਰ ਜਿਹੜੇ ਇਹਨਾਂ ਨੂੰ?
ਪਤਾ ਤਾਂ ਹੋਊਗਾ ਤੁਹਾਨੂੰ।
ਨਹੀਂ, ਮੈਂ ਤਾਂ ਜੀ ਬਾਹਰੋਂ ਆ ਰਿਹਾ, ਮੈਂ ਤੁਹਾਨੂੰ ਦੱਸਿਆ ਮੈਂ ਦਿੱਲੀ ਤੋਂ ਮੀਟਿੰਗ ਅਟੈਂਡ ਕਰਨ ਗਿਆ ਹੋਇਆ ਸੀ, ਮੈਂ ਤਾਂ ਉੱਥੋਂ ਵਾਪਸ ਆ ਰਿਹਾ ਹਜੇ।
ਪੀ ਪੀ ਇੱਥੇ ਇੱਕ ਪ੍ਰਭਪ੍ਰੀਤ ਸਿੰਘ ਸਟੂਡੈਂਟ ਦਾਖਲ ਹੋਇਆ, ਪੀਪੀਐਸ NABHA ਚ ਵਿੱਚ ਪੜ੍ਹਦਾ, ਪਲੱਸ 1 ਦੇ ਵਿੱਚ, ਤੇ ਉਹਨਾਂ ਨੂੰ ਦੂਜੇ ਕੋ 8-9 ਸਟੂਡੈਂਟ ਨੇ ਕੋਈ ਸੱਟਾਂ ਮਾਰੀਆਂ ਨੇ। ਇੱਥੇ ਆਏ ਸੀ ਹਸਪੀਟਲ ਦੇ ਵਿੱਚ, ਉਹ ਤੋਂ ਪੁੱਛਗਿੱਛ ਕੀਤੀ ਗਈ ਹੈ। ਉਹਦੇ ਨਾਲ ਕੋਈ ਬਾਥਰੂਮ 'ਚ ਜਾ ਕੇ ਕੋਈ 8-9 ਸਟੂਡੈਂਟ ਨੇ ਮਾਰਕੁੱਟ ਕੀਤੀ, ਉਹਦੇ ਸੱਟਾਂ ਮਾਰੀਆਂ ਨੇ, ਇਸ ਕਰਕੇ ਦਾਖਲ ਹੋਇਆ। ਬਾਕੀ ਉਹਦਾ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕੀਤੀ।
ਕਿੱਥੇ ਕਿੱਥੇ?